ਅੱਜ ਪਿੰਡ ਤੰਗਰਾਲੀਆਂ ਵਿਖੇ ਆਯੁਰਵੈਦਿਕ ਅਤੇ ਯੂਨਾਨੀ ਦਵਾਈਆਂ ਦਾ ਵਿਸ਼ਾਲ ਕੈਂਪ ਲਗਾਇਆ ਗਿਆ, ਜਿਸ ਦੀ ਰਹਿਨੁਮਾਈ ਸਰਪੰਚ ਅਮਰਜੀਤ ਕੌਰ ਅਤੇ ਜੈਰਾਮ ਜੀ ਨੇ ਕੀਤੀ, ਜਿਸ ਵਿੱਚ ਪੂਰੇ ਪਿੰਡ ਨੇ ਅਤੇ ਨਾਲ ਦੇ ਲੱਗਦੇ ਪਿੰਡਾਂ ਨੇ ਹਿੱਸਾ ਲਿਆ ਅਤੇ ਇਸ ਕੈਂਪ ਦਾ ਫਾਇਦਾ ਲਿਆ। ਇਸ ਮੌਕੇ ਡਾਕਟਰ ਬਲਜਿੰਦਰ AMO, doctor Hardeep AMO, doctor Rajkumar, Kulwinder Singh, Sunita ਰਾਣੀ, ਬਲਜਿੰਦਰ ਕੌਰ, ਸ਼ਾਮ ਕੌਰ, ਰਾਜਕੁਮਾਰ ਅਤੇ ਹੋਰ ਵੀ ਨਾਮੀ ਡਾਕਟਰ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ Hoshiarpur Focus ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਸਾਡੇ ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇਸ ਕੈਂਪ ਦਾ ਵਿਸ਼ੇਸ਼ ਉਪਰਾਲਾ ਡਾਇਰੈਕਟਰ ਰਵੀ ਕੁਮਾਰ ਡੁਮਰਾ ਅਤੇ ਡਾਕਟਰ ਪ੍ਰਦੀਪ ਕੁਮਾਰ ਵੱਲੋਂ ਕੀਤਾ ਗਿਆ। ਜੀ ਡਾਕਟਰ ਸਾਹਿਬ, ਅੱਜ ਪਿੰਡ ਤੰਗਰਾਲੀਆਂ ਵਿਖੇ ਆਯੁਰਵੈਦਿਕ ਕੈਂਪ ਲਗਾਇਆ, ਇਸ ਬਾਰੇ ਤੁਸੀਂ ਕੁਝ ਜਾਣਕਾਰੀ ਪ੍ਰੈਸ ਨੂੰ ਦਿਓ।
ਜੀ, ਸਾਡੇ ਮਾਨਯੋਗ ਡਾਇਰੈਕਟਰ ਰਵੀ ਕੁਮਾਰ ਡੂਮਰਾ ਜੀ ਅਤੇ ਸਾਡੇ ਡਿਸਟ੍ਰਿਕਟ ਆਯੁਰਵੇਦ ਅਫਸਰ ਡਾਕਟਰ ਪ੍ਰਦੀਪ ਜੀ ਦੇ ਨਿਰਦੇਸ਼ਾਂ ਅਨੁਸਾਰ ਅੱਜ ਜੀਏਡੀ ਤੰਗਰਾਲੀਆਂ ਵਿੱਚ ਆਯੂਸ਼ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਹੈ। ਇਸ ਵਿੱਚ ਆਯੁਰਵੈਦਿਕ ਅਤੇ ਹੋਮਿਓਪੈਥਿਕ ਦੇ ਮਾਹਿਰ ਡਾਕਟਰਾਂ ਦੁਆਰਾ ਪਿੰਡ ਦੇ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਵੱਧ ਤੋਂ ਵੱਧ ਦਵਾਈਆਂ ਦੇ ਕੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਠੀਕ ਹੈ, ਇਹ ਇਲਾਜ ਕੀਤਾ ਜਾ ਰਿਹਾ ਹੈ ਅਤੇ ਇਸ ਦੌਰਾਨ ਸਾਡੇ ਮਾਨਯੋਗ ਸਰਪੰਚ ਸਾਹਿਬ ਅਤੇ ਸਾਡੇ ਪਿੰਡ ਦੇ ਮੈਂਬਰ, ਸਾਡੇ ਸਟਾਫ, ਇਹਨਾਂ ਦੇ ਸਭ ਦੇ ਸਹਿਯੋਗ ਨਾਲ ਇਹ ਕੈਂਪ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਰਿਹਾ ਹੈ।
ਡਾਕਟਰ ਸਾਹਿਬ, ਇੱਥੇ ਤੰਗਰਾਲੀਆਂ ਵਿਖੇ ਪਹੁੰਚਣ ਤੇ ਤੁਹਾਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਆਈ ਹੋਏ ਤਾਂ ਤੁਸੀਂ ਪ੍ਰੈਸ ਨਾਲ ਸਾਂਝਾ ਕਰ ਸਕਦੇ ਹੋ।
ਤੰਗਰਾਲੀਆਂ ਵਿਖੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਪਿੰਡ ਵਾਸੀਆਂ ਦਾ, ਪਿੰਡ ਦੇ ਸਰਪੰਚ ਦਾ ਤੇ ਬਾਕੀ ਸਾਰੇ ਸਟਾਫ ਦਾ ਬਹੁਤ ਅੱਛਾ ਸਹਿਯੋਗ ਰਿਹਾ ਹੈ ਤੇ ਇਹਨਾਂ ਦੇ ਸਹਿਯੋਗ ਸਦਕਾ ਹੀ ਬਹੁਤ ਅੱਛਾ ਕੈਂਪ ਚੱਲ ਰਿਹਾ।
ਇਸ ਟਾਈਮ ਤੇ ਕਿੰਨੇ ਕੁ ਮਰੀਜ਼ ਇੱਥੇ ਚੈੱਕ ਕਰਵਾ ਕੇ ਚਲੇ ਗਏ?
ਇਸ ਟਾਈਮ ਤੱਕ 100 ਤੋਂ ਵੱਧ ਮਰੀਜ਼ਾਂ ਦਾ ਇਲਾਜ ਕੀਤਾ ਜਾ ਚੁੱਕਾ ਹੈ, ਠੀਕ ਹੈ, ਤੇ ਸਾਨੂੰ ਹੋਰ ਵੀ ਉਮੀਦ ਹੈ ਕਿ ਅਸੀਂ ਸ਼ਾਮ ਤੱਕ ਵੱਧ ਤੋਂ ਵੱਧ ਮਰੀਜ਼ਾਂ ਦਾ ਇਲਾਜ ਕਰਾਂਗੇ ਤੇ ਉਹਨਾਂ ਨੂੰ ਦਵਾਈਆਂ ਦੇਵਾਂਗੇ।
ਡਾਕਟਰ ਸਾਹਿਬ, ਕਿੰਨੇ ਵਜੇ ਤੱਕ ਇਹ ਕੈਂਪ ਦਾ ਆਯੋਜਨ ਕੀਤਾ?
ਇਹ ਕੈਂਪ 9 ਤੋਂ 4 ਵਜੇ ਤੱਕ ਪਿੰਡ ਤੰਗਰਾਲੀਆ ਵਿਖੇ ਲਗਾਇਆ ਗਿਆ।
ਕਿਸੇ ਤਰ੍ਹਾਂ ਦੀ ਦਵਾਈ ਦੀ ਪ੍ਰੋਬਲਮ ਕੋਈ ਕਿਸੇ ਨੂੰ?
ਸਾਨੂੰ ਆਪਣੇ ਵਿਭਾਗ ਦੁਆਰਾ ਹਰ ਤਰ੍ਹਾਂ ਦੀ ਦਵਾਈ, ਆਯੁਰਵੈਦਿਕ ਚਾਹੇ ਹੋਮਿਓਪੈਥਿਕ ਦਵਾਈ ਪ੍ਰੋਵਾਈਡ ਕਰਵਾਈ ਗਈ ਹੈ ਅਤੇ ਲੋਕੀ ਇਸ ਚੀਜ਼ ਤੋਂ ਸਹਿਮਤ ਨੇ, ਉਹਨਾਂ ਨੂੰ ਖੁਸ਼ ਨੇ।
ਧੰਨਵਾਦ ਡਾਕਟਰ ਸਾਹਿਬ। ਆਓ ਅੱਜ ਲੈ ਕੇ ਚੱਲੀਏ ਤੁਹਾਨੂੰ ਪਿੰਡ ਤੰਗਰਾਲੀਆਂ ਵਿਖੇ, ਸਾਡੇ ਸਰਪੰਚ ਜੈ ਰਾਮ ਜੀ ਤੁਹਾਨੂੰ ਇਸ ਕੈਂਪ ਬਾਰੇ ਕੋਈ ਚਾਨਣ ਪਾਉਣਗੇ। ਜੀ ਸਰਪੰਚ ਸਾਹਿਬ, ਜੋ ਕੈਂਪ ਲੱਗਿਆ ਅੱਜ ਸਾਡੇ ਪਿੰਡ 'ਚ, ਇਹਦੇ ਬਾਰੇ ਦੋ ਲਫ਼ਜ਼ ਤੁਸੀਂ ਪ੍ਰੈਸ ਨੂੰ ਸਾਂਝਾ ਕਰੋ।
ਅੱਜ ਸਾਡੇ ਪਿੰਡ ਤੰਗਰਾਲੀਆਂ ਦੇ ਵਿੱਚ, ਮੈਂ ਸਰਪੰਚ ਬੋਲ ਰਿਹਾ ਹਾਂ ਪਿੰਡ ਤੰਗਰਾਲੀਆਂ ਦਾ। ਸਾਡੇ ਪਿੰਡ ਅੱਜ ਕੈਂਪ ਲੱਗਿਆ ਮੈਡੀਕਲ ਦਾ, ਬਹੁਤ ਹੀ ਵਧੀਆ ਕੈਂਪ ਲੱਗਿਆ ਹੈ ਔਰ ਹਰ ਤਰੀਕੇ ਦੀ ਦਵਾਈ ਦੇ ਰਹੇ ਹੈ। ਸ਼ੂਗਰ ਚੈੱਕ ਕਰਨਾ, ਬੀਪੀ ਚੈੱਕ ਕਰਨਾ ਔਰ ਪੂਰਾ ਪਿੰਡ ਦਾ ਸਹਿਯੋਗ ਹੈ। ਪੈਂਚ, ਸਰਪੰਚ ਸਾਰੇ ਹੈ, ਸਭ ਲੋਗ ਆਏ, ਦਵਾਈਆਂ ਲੈ ਕੇ ਜਾ ਰਹੇ हैं। सब लोग बहुत खुश है इस ਉਪਰਾਲਾ से ਔਰ ਇਹ ਸਭ ਉਪਰਾਲੇ ਚੱਲਣੇ ਚਾਹੀਦੇ ਹੈ। ਔਰ ਕਈ ਲੋਕ ਘਰ ਬੈਠੇ ਰਹਿੰਦੇ ਆ, ਬਟ ਦਵਾਈ की वजह से ਉਹ ਡਾਕਟਰ ਪਾਸ ਨਹੀਂ ਜਾਂਦੇ। ਇਸ ਲਈ ਨਹੀਂ ਜਾਂਦੇ ਕਿ ਉਹਨਾਂ ਪਾਸ ਕੋਈ ਕਹਿੰਦਾ ਟਾਈਮ ਨਹੀਂ, ਕੋਈ ਕਹਿੰਦਾ ਮੈਨੂੰ ਲੈ ਕੇ ਨਹੀਂ ਜਾ ਸਕਦੇ। ਇਸ ਕਰਕੇ ਕੈਂਪ ਲਾਇਆ ਕਿ ਹਰ ਇੱਕ ਆਦਮੀ ਨੂੰ ਇਸ ਦਾ ਹੈਲਪ ਮਿਲ ਸਕੇ, ਇਹਦਾ ਸਹਿਯੋਗ ਮਿਲ ਸਕੇ। ਔਰ ਸਭ ਲੋਗ ਆ ਰਹੇ ਹੈ, अच्छे से ਦਵਾਈ ਮੈਡੀਕਲ ਲੈ ਕੇ ਜਾ ਰਹੇ ਹੈ, ਬਹੁਤ ਖੁਸ਼ ਹੈ। ਸਾਡਾ ਪਿੰਡ ਤੰਗਰਾਲੀਆਂ ਹੈ, ਜੇ ਫੱਤੂਵਾਲ ਤੋਂ ਵੀ ਆ ਰਹੇ ਆ, ਜਲਾਲੇ ਤੋਂ ਵੀ ਆ ਰਹੇ ਆ, ਕਾਲੀਆਂ ਮੰਝਾਂ ਤੋਂ ਵੀ ਆ ਰਹੇ ਆ। ਬਹੁਤ ਹੀ ਵਧੀਆ ਉਪਰਾਲਾ ਹੈ ਇਹ ਮੈਡੀਕਲ ਦਾ, ਬਹੁਤ ਖੁਸ਼ੀ ਦੀ ਗੱਲ ਹੈ।
ਸਰਪੰਚ ਸਾਹਿਬ, ਸੁਣਿਆ ਤੁਹਾਡਾ ਪਿੰਡ ਵੀ ਨਸ਼ਾ ਮੁਕਤ ਹੋ ਚੁੱਕਿਆ।
ਹਾਂਜੀ, ਸਾਡਾ
ਇੱਥੇ ਕੋਈ ਬੱਚਾ ਵੀ ਨਸ਼ਾ ਵੀ ਨਹੀਂ ਕਰਦਾ, ਤੇ ਤੁਹਾਨੂੰ ਕਿੱਦਾਂ ਲੱਗਦਾ ਪਿੰਡ ਬਾਰੇ ਇਹ ਚੀਜ਼ਾਂ ਦੇਖ ਕੇ?
ਦੇਖੋ ਜੀ, ਸਾਡੀ ਅੱਜ ਤੋਂ 9 ਮਹੀਨੇ ਦੀ ਸਰਕਾਰ ਹੋ ਚੁੱਕੀ ਹੈ, 9 ਮਹੀਨੇ ਦੇ ਸਰਪੰਚ ਹਾਂ ਅਸੀਂ। ਸਾਨੂੰ ਇੱਕ ਵੀ ਕੰਪਲੇਂਟ ਨਹੀਂ ਆਈ, ਨਾ ਸਾਡੇ ਪੁਲਿਸ ਵਿੱਚ ਗਏ ਜਾਂ ਕਿਸੇ ਨੇ ਨਸ਼ਾ ਕੀਤਾ ਜਾਂ ਕੋਈ ਵੇਚਦਾ, ਕੁਛ ਨਹੀਂ ਸਾਡੇ ਪਿੰਡ ਵਿੱਚ। ਸਾਡਾ ਪਿੰਡ ਬਿਲਕੁਲ ਨਸ਼ਾ ਮੁਕਤ ਹੈ। ਅਸੀਂ ਬਹੁਤ ਖੁਸ਼ ਹਾਂ ਔਰ ਸਾਡੇ ਬੱਚੇ ਬਹੁਤ ਚੰਗੇ ਹੈ। ਇਹ ਪਿੰਡ ਦੇ ਸਹਿਯੋਗ ਦੇ ਨਾਲ ਸਾਡਾ ਪਿੰਡ ਬਹੁਤ ਵਧੀਆ ਹੈ। ਅੱਜ ਤੱਕ ਕੋਈ ਰਿਪੋਰਟ ਨਹੀਂ ਸਾਡੇ ਪਿੰਡ 'ਚ ਗਈ। ਅਸੀਂ ਬਹੁਤ ਖੁਸ਼ ਹਾਂ ਜੀ। Thank you.
ਧੰਨਵਾਦ ਜੀ।